ਇਹ ਸ਼ਿਵਨਾਥ ਕਿਹੜੇ ਬਾਗ ਦੀ ਮੂਲੀ ਹੈ? ਛੇ ਤਰੀਕ ਦਾ ਅਸੀਂ ਟਾਈਮ ਦਿੱਤਾ ਸੀ, ਪ੍ਰਸ਼ਾਸਨ ਨੇ ਸਾਨੂੰ ਕੱਲ ਦੋ ਤਰੀਕ ਨੂੰ ਫੋਨ ਕੀਤਾ ਵੀ ਤੁਸੀਂ ਗਿਆਰਾਂ ਵਜੇ ਪਹੁੰਚੋ, ਆਪਣੇ ਸਵਾਲ ਜਵਾਬ ਜਿਹੜੇ ਸ਼ਿਵਨਾਥ ਨਾਲ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਟਾਈਮ ਸੀਗਾ ਜੀ ਛੇ ਅਕਤੂਬਰ ਦਾ ਮੋਗੇ ਇਕੱਠ ਕਰਨ ਦਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਸ਼ਿਵਨਾਥ ਨੂੰ ਇਹ ਕਈ ਵਾਰੀ ਕਹਿ ਚੁੱਕਿਆ, ਬਹੁਤ ਸਾਰੀਆਂ ਤੇਰੀਆਂ ਵੀਡੀਓ ਵਾਇਰਲ ਹੋਈਆਂ ਜਿਨ੍ਹਾਂ ਵਿੱਚ ਬਹੁਤ ਸਾਰੇ ਚੰਗੇ ਸਾਧੂਆਂ ਦੀ ਛਵੀ ਨੂੰ ਤੂੰ ਖਰਾਬ ਕਰ ਰਿਹਾ ਔਰ ਬਹੁਤ ਸਾਰਾ ਪਖੰਡਵਾਦ ਔਰ ਸੰਗਤਾਂ ਨੂੰ ਪਖੰਡਵਾਦ ਦੇ ਨਾਮ ਤੇ ਗੁੰਮਰਾਹ ਕਰ ਰਿਹਾ, ਉਹਨਾਂ ਨੂੰ ਠੱਗੀਆਂ ਮਾਰ ਰਿਹਾ ਔਰ ਕਈਆਂ ਤੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਰੁਪਈਆ ਤੂੰ ਲੈ ਚੁੱਕਿਆ ਔਰ ਤੂੰ ਕਹਿੰਦਾ ਵੀ ਮੈਂ ਵੱਡੇ ਵੱਡੇ ਇਲਾਜ ਕਰ ਦਿੰਦਾ ਜਿਹੜੇ ਕਿ ਡੀਐਮਸੀ ਚੋਂ, ਪੀਜੀਆਈ ਚੋਂ, ਵੱਡੇ ਵੱਡੇ ਹਸਪੀਟਲਾਂ ਚੋਂ ਨਹੀਂ ਹੁੰਦੇ। ਤੋ ਇਸ ਸੰਬੰਧੀ ਜਿਹੜੀ ਫਰੀਦਕੋਟ ਤੋਂ ਸਾਡੀ ਮੁਹਿੰਮ ਇੱਕ ਸ਼ੁਰੂ ਕੀਤੀ ਸੀ, ਪਖੰਡ ਭਜਾਓ ਪੰਜਾਬ ਬਚਾਓ, ਜਿਹਦੇ ਵਿੱਚ ਕਾਫੀ ਬਾਬਿਆਂ ਦੇ ਛੋਟੀਆਂ ਮੱਛੀਆਂ ਦੇ ਜਿਹੜੇ ਪਰਦੇ ਫਾਸ਼ ਅਸੀਂ ਕਰ ਚੁੱਕੇ ਹਾਂ। ਸਾਡੀਆਂ ਕਾਫੀ ਟੀਮਾਂ ਰਲ ਕੇ ਕੰਮ ਕਰ ਰਹੀਆਂ। ਉਹ ਜਿਵੇਂ ਧਨੌਲਾ ਮੰਡੀ ਦੀ ਟੀਮ ਹੈ ਸਾਡੀ, ਪਰਮਜੀਤ ਸਿੰਘ ਕੈਰੇ ਹੋਣੀ, ਔਰ ਸਾਡੇ ਕੋਟਕਪੂਰੇ ਦੇ ਸਿੰਘ ਸਾਹਿਬ ਜੀ ਜਥੇਦਾਰ ਬਾਬਾ ਜੀ ਬਿੰਦਰ ਸਿੰਘ ਜੀ, ਮੋਗੇ ਦੇ ਬਾਬਾ ਕਰਮਜੀਤ ਸਿੰਘ ਜੀ ਔਰ ਬਾਬਾ ਗੁਰਪ੍ਰੀਤ ਸਿੰਘ ਜੀ, ਭਾਈ ਚਮਕੌਰ ਸਿੰਘ ਧਨੌਲਾ ਮੰਡੀ, ਸਾਡੀ ਮੇਰੇ ਨਾਲ ਰਹਿਣ ਵਾਲੇ ਸਾਰੇ ਮੇਰੇ ਜਥੇਦਾਰ ਸਮੁੱਚੀ ਟੀਮ, ਔਰ ਮਲੇਰਕੋਟਲਾ ਤੋਂ ਸ਼ਾਖਾ ਹੈ ਮੁਸਲਿਮ ਧਰਮ ਦੇ ਵਿੱਚ ਰਹਿਮਾਨ ਕਾਦਰੀ ਜੀ ਬਾਬਾ ਜੀ ਔਰ ਸ਼ੌਕੀ ਸ਼ਾਹ ਜੀ ਵਾਈਸ ਪ੍ਰੈਜ਼ੀਡੈਂਟ ਵਿਸ਼ਵ ਇਨਕਲਾਬ ਜਿਹੜੀ ਸੂਫੀ ਗਰੁੱਪ ਹੈ, ਤੇ ਸਾਰੇ ਅਹੁਦੇਦਾਰ ਬਾਬਾ ਪ੍ਰਗਟ ਸਿੰਘ ਜੀ ਹੋਣੀ। ਛੇ ਤਰੀਕ ਦਾ ਅਸੀਂ ਟਾਈਮ ਦਿੱਤਾ ਸੀ, ਪ੍ਰਸ਼ਾਸਨ ਨੇ ਸਾਨੂੰ ਕੱਲ ਦੋ ਤਰੀਕ ਨੂੰ ਫੋਨ ਕੀਤਾ ਵੀ ਤੁਸੀਂ ਗਿਆਰਾਂ ਵਜੇ ਪਹੁੰਚੋ, ਆਪਣੇ ਸਵਾਲ ਜਵਾਬ ਜਿਹੜੇ ਸ਼ਿਵਨਾਥ ਨਾਲ ਕਰ ਲਓ। ਅਸੀਂ ਜਿੰਨਾ ਕੁ ਮੈਸੇਜ ਲਾ ਸਕੇ ਸਿੱਖ ਸੰਗਤ ਨੂੰ ਐਟ ਏ ਟਾਈਮ, ਕਿਉਂਕਿ ਟਾਈਮ ਬਹੁਤ ਘੱਟ ਸੀਗਾ, ਇਕੱਲੀ ਰਾਤ ਹੀ ਬਾਕੀ ਸੀ, ਫਿਰ ਵੀ ਸਾਡੇ ਮੈਸੇਜ ਤੇ ਬਹੁਤ ਸਾਰੇ ਪੱਤਰਕਾਰ ਵੀਰ, ਬਹੁਤ ਸਾਰੀਆਂ ਸਿੱਖ ਸੰਗਤਾਂ, ਬਹੁਤ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਜਥੇਦਾਰ ਨਿਹੰਗ ਸਿੰਘ, ਘਰਸ਼ੀ ਯੋਧੇ, ਬਹੁਤ ਸਾਰੇ ਉਹ ਲੋਕ ਪਹੁੰਚੇ ਨੇ ਜਿਨ੍ਹਾਂ ਤੋਂ ਲੱਖਾਂ ਰੁਪਈਆ ਲੈ ਕੇ ਬਾਬੇ ਨੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ, ਵੈਰ ਵਹਿਮ ਭਰਮ ਵਿੱਚ ਪਾ ਕੇ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜੀ, ਉਹਨਾਂ ਪੀੜਤ ਲੋਕਾਂ ਨਾਲ। ਉਹ ਅਸੀਂ ਤਿੰਨ ਤਰੀਕ ਨੂੰ ਪਹਿਲਾਂ ਐਸ ਪੀ ਐਚ ਸਾਹਿਬ ਨੂੰ ਮਿਲੇ ਹਾਂ। ਐਸ ਪੀ ਐਚ ਮੰਡ ਸਾਹਿਬ ਜੀ, ਉਹਨਾਂ ਵੱਲੋਂ ਦੀ ਜਿਹੜੀ ਗੱਲਬਾਤ ਸੁਣੀ ਗਈ ਵਿੱਚ ਮੈਂ ਸੀ ਗੱਲਬਾਤ ਰੱਖੀ ਹੈ, ਨਾਥ ਬਾਰੇ ਦੱਸਿਆ, ਪਰ ਇਹ ਵੀ ਨਾਲ ਦੱਸਿਆ ਵੀ ਸ਼ਿਵ ਸੈਨਾ ਦਾ ਆਗੂ ਮੋਗੇ ਵਾਲਾ ਉਹ ਆਪਣੇ ਗਨਮੈਨ, ਇਹ ਗੱਲ ਤਾਂ ਉਹਨਾਂ ਦੇ ਗਨਮੈਨ ਲੈਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਹੀ ਨਹੀਂ, ਕਿਉਂਕਿ ਗਨਮੈਨ ਮੈਂ ਤਾਂ ਇਹ ਕਹੂੰਗਾ ਵੀ ਜ਼ਿਆਦਾਤਰ ਉਹੀ ਵਰਤਦਾ ਹੈ ਵੀ ਜਿਹੜਾ ਕੰਮ ਕਰੇ, ਚੰਗੇ ਕਰਨ ਨੂੰ ਗਨਮੈਨ ਦੀ ਲੋੜ ਨਹੀਂ। ਜੇਕਰ ਸੈਨਾ ਦੇ ਆਗੂ ਨੂੰ ਗਨਮੈਨ ਮਿਲੇ ਹੈ, ਉਹ ਹਰ ਚੌਂਕੀ ਤੇ ਬਾਬੇ ਸ਼ਿਵਨਾਥ ਦੇ ਨਾਲ ਜਾ ਕੇ ਬਹਿੰਦਾ, ਗਨਮੈਨ ਬਾਬੇ ਦੇ ਨਾਲ ਬਹਾ ਦਿੰਦਾ, ਲੋਕਾਂ ਵਿੱਚ ਦਹਿਸ਼ਤ ਫੈਲਾ ਰਿਹਾ, ਬਾਬੇ ਨੂੰ ਸਿਕਿਉਰਿਟੀ ਪ੍ਰਵਡ ਹੈ, ਸਿਕਿਉਰਿਟੀ ਜਿਹੜੀ ਮਿਲੀ ਹੋਈ ਹੈ, ਉਹ ਜਿਹਦੇ ਕਰਕੇ ਲੋਕ ਜਿਹੜੇ ਦਹਿਸ਼ਤ ਵਿੱਚ ਆ ਜਾਂਦੇ ਨੇ, ਪਰ ਰਾਹ ਹੋਏ ਲੋਕ ਉਹ ਵੀ ਆਵਾਜ਼ ਨਹੀਂ ਉਠਾ ਪਾਉਂਦੇ ਕਿ ਬਾਬੇ ਸ਼ਿਵਨਾਥ ਨਾਲ ਆ ਪ੍ਰਸ਼ਾਸਨ ਦੇ ਵੱਡੇ ਵੱਡੇ ਆਫੀਸਰ ਔਰ ਪੰਜਾਬ ਸਰਕਾਰ ਵਿੱਚ ਬਾਬੇ ਸ਼ਿਵਨਾਥ ਦਾ ਹੱਥ ਹੈ। ਇਦੂ ਤਾਂ ਚੰਗਾ ਵੀ ਚੁੱਪ ਹੋ ਜਾਓ। ਸਾਡੀ ਮੁਹਿੰਮ ਨੇ ਜਿਹੜੀ ਆਵਾਜ਼ ਉਠਾਈ ਹੈ, ਉਹਦੇ ਵਿੱਚ ਤਰੀਕ ਨੂੰ ਸਾਨੂੰ ਬੁਲਾਇਆ ਪੀਐਚ ਸਾਹਿਬ ਨੇ, ਉਹ ਗਨਮੈਨ ਬੁਲਾ ਲਏ ਨੇ। ਜੇਕਰ ਉਹ ਨਹੀਂ ਉੱਥੋਂ ਬਹਿਣੋਂ ਹਟਦੇ, ਉਹਨਾਂ ਨੂੰ ਵੀ ਜਿਹੜਾ ਡਿਸਮਿਸ ਕਰਨ ਦਾ ਭਰੋਸਾ ਦਵਾਇਆ। ਡੀਐਸਪੀ ਸਾਹਿਬ ਕੋਲੇ ਬੈਠੇ ਆ ਮੋਗੇ ਐਸਪੀ ਸਾਹਿਬ, ਉਹਨਾਂ ਕਹਿਣਾ ਵੀ ਸ਼ਿਵਨਾਥ ਨੂੰ ਅਸੀਂ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਉਹ ਆਪਣੇ ਟਾਈਮ ਤੇ ਨਹੀਂ ਪਹੁੰਚਿਆ, ਇਹ ਸਾਫ਼ ਜਵਾਬ ਦੇ ਦਿੱਤਾ ਹੈ। ਮੈਂ ਤੇ ਚਾਹੁੰਦਾ ਵੀ ਇਹ ਸਿਰਸੇ ਵਾਲੇ ਸਾਧ ਨੂੰ ਅਦਾਲਤ 'ਚ ਬੁਲਾਇਆ ਸੀ ਤੇ ਉਹਨੂੰ ਵੀ ਆਉਣਾ ਪਿਆ ਪ੍ਰਸ਼ਾਸਨ ਦੇ ਅਧੀਨ। ਇਹ ਸ਼ਿਵਨਾਥ ਕਿਹੜੇ ਬਾਗ ਦੀ ਮੂਲੀ ਹੈ? ਇਹ ਕਿਉਂ ਨਹੀਂ ਇੱਥੇ ਆਇਆ ਗਿਆ? ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਇਹਨੂੰ ਬੁਲਾਇਆ ਗਿਆ? ਇਹਦਾ ਜਵਾਬ ਜਿਹੜਾ ਪ੍ਰਸ਼ਾਸਨ ਕੋਲੇ ਹੈ ਹੀ ਨਹੀਂ। ਸੋ ਫਿਰ ਵੀ ਜਿਹੜਾ ਸਾਨੂੰ ਹੁਣ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਦੇ ਬਿਆਨ ਲੈ ਕੇ ਆਸਤਾਂ ਲੈ ਲੈ ਚੁੱਕੀਏ ਲੈ ਚੁੱਕੇ ਨੇ ਜਿਹੜਾ ਪ੍ਰਸ਼ਾਸਨ, ਔਰ ਆਉਣ ਵਾਲੇ ਦਿਨਾਂ ਵਿੱਚ ਇੱਕ ਹਫ਼ਤੇ ਤੱਕ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ, ਜੋ ਲੋਕਾਂ ਨੂੰ ਇਹ ਗੁੰਮਰਾਹ ਕਰ ਰਿਹਾ, ਜਿਨ੍ਹਾਂ ਨੂੰ ਕੀਤਾ, ਕਾਰਵਾਈ ਹੋਵੇਗੀ। ਔਰ ਨਾਲ ਮੈਂ ਆਪਣੇ ਵੱਲੋਂ ਵੀ ਐਪਲੀਕੇਸ਼ਨ ਦਿੱਤੀ ਹੈ, ਉਹ ਮੇਰੇ ਤੇ ਇਹਨੇ ਇਲਜ਼ਾਮ ਲਾਇਆ, ਉਹਨੂੰ ਸਾਬਤ ਕਰੇ, ਜੇ ਨਹੀਂ ਸਾਬਤ ਹੁੰਦਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ। ਸੋ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਵੀ ਪ੍ਰਸ਼ਾਸਨ ਕੀ ਤੇ ਕਾਰਵਾਈ ਕਰਦਾ ਜੀ।
ਜਿਹੜੇ
ਨੂੰ ਦੱਸ ਚੁੱਕਿਆ ਹਾਂ ਵੀ ਉਹ ਲੋਕ ਜਿਹੜੇ ਆ ਬਿਆਨ ਆਪਣੇ ਲਿਖਾ ਰਹੇ ਨੇ ਡਿਪਟੀ ਸਾਹਿਬ ਦੇ ਕਹਿਣ ਤੇ। ਇੱਕ ਹਫ਼ਤੇ ਤੱਕ ਇਸ ਸ਼ਿਵਨਾਥ ਤੇ ਜਿਹੜੀ ਕਾਨੂੰਨੀ ਕਾਰਵਾਈ ਵੀ ਹੋਵੇਗੀ। ਇਹ ਪਖੰਡ ਦਾ ਪਰਦਾ ਹੈ, ਇਹ ਫਾਸ਼ ਹੋ ਕੇ ਰਹਿਣਾ, ਭਾਵੇਂ ਅੱਜ ਹੋ ਜੇ ਭਾਵੇਂ ਹਫ਼ਤੇ ਨੂੰ ਹੋ ਜੇ। ਆਇਆ ਗਿਆ, ਸਾਹ ਕਰ ਲਿਆ, ਇਹ ਕਹੇ ਵੀ ਪੁਲਿਸ ਕਵੇ ਵੀ ਤੁਸੀਂ ਸਵਾਲ ਜਵਾਬ ਨਾ ਕਰੋ, ਇਹ ਨਹੀਂ ਹੋ ਸਕਦਾ। ਸਵਾਲ ਜਵਾਬ ਹੋਣਗੇ, ਅੱਜ ਹੋ ਜਾਣ ਕੱਲ ਹੋ ਜਾਣ। ਚਲੋ ਪ੍ਰਸ਼ਾਸਨ ਨੇ ਇੱਕ ਹਫ਼ਤਾ ਹੋਰ ਲੈ ਲਿਆ, ਇੱਕ ਹਫ਼ਤੇ ਬਾਅਦ ਅਸੀਂ ਬਹਿ ਕੇ ਸਵਾਲ ਜਵਾਬ ਕਰ ਲਾਂਗੇ ਜੀ।
ਜੇਕਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ ਸਿੰਘਾਂ ਵੱਲੋਂ ਆਪਦੀ ਤਿਆਰੀ ਪੂਰੀ ਹੈ ਜੀ?
ਵੇਖੋ, ਇੱਕ ਹਫ਼ਤੇ ਬਾਅਦ, ਇੱਕ ਹਫ਼ਤੇ ਦਾ ਟਾਈਮ ਦਿੱਤਾ, ਅੱਠ ਦਿਨ ਲੈ ਲਓ, ਅੱਠਾਂ ਦਿਨਾਂ ਬਾਅਦ ਫਿਰ ਇੱਥੇ ਪੰਜਾਬ ਦੇ ਕੋਨੇ-ਕੋਨੇ ਚੋਂ ਬੰਦੇ ਆਉਣਗੇ, ਜਥੇਬੰਦੀਆਂ ਆਉਣਗੀਆਂ, ਨਿਹੰਗ ਸਿੰਘ ਲਾਡਲੀਆਂ ਫੌਜਾਂ ਆਉਣਗੀਆਂ, ਫਿਰ ਧਰਨਾ ਲੱਗੂਗਾ ਜੀ।
ਕੋਈ ਨਸ਼ੇ ਦੀ ਗੱਲ ਸਾਹਮਣੇ ਆਈ ਸੀ ਕਿ ਨਸ਼ੇ ਵੀ ਵੇਚਦੇ ਵੀ ਨੇ, ਕੋਈ ਕਰਨ ਦੀ ਗੱਲ ਸਾਹਮਣੇ, ਉਹਦੇ ਸੰਬੰਧ 'ਚ ਵੀ ਕੋਈ?
ਉਹ ਵੇਖੋ ਇਦਾਂ ਵਾ ਵੀ ਜਿਹੜੇ ਵੀਰ ਨੇ ਉਹ ਮਤਲਬ ਇੱਕ ਆਪਣਾ ਡੀਐਸਪੀ ਸਾਹਿਬ ਨੂੰ ਦੱਸਿਆ ਵੀ ਉਹ ਉਹਦੇ ਨਾਲ ਰਿਹਾ ਹਨਾ, ਕੁਝ ਦਿਨ ਉਹਦੀ ਮਤਲਬ ਡਰਾਈਵਿੰਗ ਕੀਤੀ ਕਾਰ ਦੀ, ਔਰ ਉਹਦੇ ਵੱਲੋਂ ਜੋ ਦੱਸਿਆ ਗਿਆ ਜੀ ਉਹ ਬਿਆਨ ਲਿਖਿਆ ਗਿਆ, ਪੁਲਿਸ ਪ੍ਰਸ਼ਾਸਨ ਜਿਹੜੀ ਕਾਰਵਾਈ ਕਰੂਗਾ ਉਹ ਸਾਹਮਣੇ ਆ ਜਾਊ।
ਤੇ ਇੱਕ ਖਾਲਸਾ ਜੀ, ਜਿਹੜੇ ਪੂਰੇ ਪੰਜਾਬ ਦੇ ਪਖੰਡੀਆਂ ਨੂੰ ਸੁਨੇਹਾ ਕੀ ਆ, ਜਿਵੇਂ ਉਹ ਇੱਕ ਆਪਦੀ ਯੂਨੀਅਨ ਬਣਾ ਕੇ ਬੈਠੇ ਨੇ ਕਿ ਅਸੀਂ ਗੱਦੀ ਲਾਵਾਂਗੇ, ਉਹਨਾਂ ਨੂੰ ਚੇਤਾਵਨੀ?
ਬਹੁਤ ਸਾਰੇ ਬਾਬੇ ਜੀ ਆਪੋ ਆਪੇ ਬਿਆਨ ਦੇ ਰਹੇ ਆ ਵੀ ਪਖੰਡਵਾਦ ਬੰਦ ਕਰੋ। ਇਹ ਮੁਹਿੰਮ ਜਿਹੜੀ ਚੱਲੀ ਹੈ ਵੀ ਪਖੰਡਵਾਦ, ਜੋ ਖਾਲਸਾਈ ਫੌਜ ਦੀ ਹਦਾਇਤ ਆ ਉਹਨੂੰ ਪ੍ਰਵਾਨ ਕਰੋ, ਔਰ ਜਿਹੜੇ ਕਹਿੰਦੇ ਧੌਣ 'ਚ ਕਿੱਲਾ ਹੈਗਾ ਉਹ ਫਿਰ ਉਹ ਕੱਢ ਲਾਂਗੇ ਜੀ, ਉਹ ਆਉਣ ਵਾਲੇ ਦਿਨਾਂ 'ਚ ਨਿਕਲ ਜੂਗਾ ਜੀ।